ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਚੌਥੇ ਸਵਈਏ ਆਪਣੇ ਚੱਲ ਰਹੇ ਨੇ। ਇੱਥੋਂ ਤੱਕ ਆਪਾਂ ਸੰਥਿਆ ਸਰਵਣ ਕਰ ਲਈ ਸੀ। ਗੁਰ ਜਿਨ ਕੋ ਸੋ ਪ੍ਰਸੰਨ, ਸੋ ਪ੍ਰਸੰਨ ਜਲਦੀ ਨਾਲ ਪੜ੍ਹਨਾ ਹੈ, ਕਿਉਂਕਿ ਇੱਥੇ ਪੱਪੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ, ਇਹ ਜਲਦੀ ਦੇ ਨਾਲ ਉਚਾਰਨ ਹੋਵੇਗਾ। ਸੋ ਪ੍ਰਸੰਨ, ਹਾਂ, ਇੱਥੇ ਵਿਸਰਾਮ ਹੈ।
ਸੋ ਪ੍ਰਸੰਨ।
ਨਾਮ ਹਰਿ ਹਿਰਦੈ ਨਿਵਾਸੈ, ਹਿਰਦੈ ਪੜ੍ਹਨਾ ਹੈ, ਦੱਦੇ ਦੇ ਲਾਵਾਂ ਲੱਗੀਆਂ। ਨਿਵਾਸੈ ਸੱਸੇ ਦੇ ਲਾਵਾਂ। ਜਿਨ ਕੋ ਗੁਰ ਸੋ ਪ੍ਰਸੰਨ, ਸੋ ਪ੍ਰਸੰਨ ਤੇ ਵਿਸਰਾਮ ਹੈ। ਜਿਨ ਨੰਨਾ ਭਾਰਾ ਕਰਕੇ ਉਚਾਰਨ ਕਰਨਾ। ਜਿਨ ਕੋ ਗੁਰ ਸੋ ਪ੍ਰਸੰਨ ਦੁਰਤ ਦੁਰੰਤਰ ਨਾਸੈ। ਗੁਰ ਜਿਨ ਕੋ ਸੋ ਪ੍ਰਸੰਨ, ਸੋ ਪ੍ਰਸੰਨ ਇਕੱਠਾ ਪੜ੍ਹਨਾ, ਇੱਥੇ ਵਿਸਰਾਮ ਹੈ। ਮਾਨ ਅਭਿਮਾਨ ਨਿਵਾਰੈ, ਜਿਨ ਕੋ ਗੁਰ ਸੋ ਪ੍ਰਸੰਨ, ਇੱਥੇ ਵਿਸਰਾਮ ਹੈ। ਸ਼ਬਦ ਲਗ ਭਵਜਲ ਤਾਰੈ, ਇਹਨੂੰ ਭੌਜਲ ਨਹੀਂ ਪੜ੍ਹਨਾ, ਭਵਜਲ ਪੜ੍ਹਨਾ, ਇੱਥੇ ਵਾਵਾ ਲੱਗਾ, ਇਹ ਧਿਆਨ ਰੱਖਣਾ। ਪਰਚੋ ਪ੍ਰਮਾਨ ਗੁਰ ਪਾਇਓ, ਪਾਇਓ ਤੇ ਵਿਸਰਾਮ ਹੈ। ਪਰਚੋ ਪ੍ਰਮਾਨ ਗੁਰ ਪਾਇਓ, ਐੜਾ ਊੜੇ ਔਂਕੜ ਪਾਇਓ। ਤਿੰਨ ਸਕਿਅਥੋ ਜਨਮ ਜਗ, ਸਕਿਅਥੋ ਪੜ੍ਹਨਾ, ਸਕਿਅਥੋ,
ਸਕਿਅਥੋ।
ਹਾਂ, ਜਿਹੜਾ ਯਈਆ ਨੇ ਐੜਾ ਬਣ ਜਾਣਾ। ਜਨਮ ਜਗ, ਇੱਥੇ ਪਾਇਓ ਤੇ ਵਿਸਰਾਮ ਹੈ। ਤਿੰਨ ਸਕਿਅਥ ਜਨਮ ਜਗ, ਸ੍ਰੀ ਗੁਰੂ ਸਰਨ ਭਜ ਕਲ ਕਬ, ਕਬ ਤੇ ਅਣਖ ਰੁਕਣਾ, ਇੱਥੇ ਵਿਸਰਾਮ ਹੈ। ਕੱਕਾ ਲੱਲੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਕੱਕਾ ਲੱਲੇ ਸਿਹਾਰੀ ਐੜਾ ਮੁਕਤਾ। ਸ੍ਰੀ ਗੁਰੂ ਸਰਨ ਭਜ ਕਲ ਕਬ, ਭੁਗਤ ਮੁਗਤ ਸਭ ਗੁਰੂ ਲਗ, ਸਤਿਗੁਰ ਖੇਮਾ ਤਾਣਿਆ ਵਿਸਰਾਮ। ਜੁਗ ਜੂਤ ਸਮਾਣੇ, ਅਨ ਭਉ ਨੇਜਾ ਨਾਮ ਟੇਕ, ਟੇਕ ਤੇ ਵਿਸਰਾਮ ਹੈ। ਜਿਤ ਭਗਤ ਅਗਾਣੇ, ਅਗਾਣੇ। ਗੁਰ ਨਾਨਕ ਅੰਗਦ ਅਮਰ, ਅਮਰ ਤੇ ਵਿਸਰਾਮ। ਭਗਤ ਹਰ ਸੰਗ ਸਮਾਣੇ। ਇਹੋ ਰਾਜ ਜੋਗ ਗੁਰ ਰਾਮਦਾਸ, ਰਾਮਦਾਸ ਤੇ ਵਿਸਰਾਮ ਹੈ।
ਠੀਕ ਹੈ।
ਤੁਮ, ਤੁਮ ਇਹ ਭਾਰਾ ਬੋਲਣਾ ਹੈ, ਇੱਥੇ ਜਿਹੜਾ ਮੰਨਾ ਇਹ ਭਾਰਾ ਬੋਲਣਾ ਹੈ। ਤੁਮ, ਹਾਂ, ਤੁਮ ਹੂ ਰਸ ਜਾਣੇ, ਇਹ ਵੱਖਰਾ ਵੱਖਰਾ, ਤੁਮ ਹੂ ਰਸ ਜਾਣੇ।
ਤੁਮ।
ਜਨਕ ਸੋਏ ਜਿਨ ਜਾਣਿਆ, ਜਾਣਿਆ ਤੇ ਵਿਸਰਾਮ। ਉਨ ਮਨ ਰਥ ਤਰਿਆ, ਸਤ ਸੰਤੋਖ ਸਮਾਚਰੇ, ਸਮਾਚਰੇ ਇਕੱਠਾ ਪੜ੍ਹਨਾ, ਇੱਥੇ ਵਿਸਰਾਮ ਹੈ। ਅਭਰਾ ਸਰ ਭਰਿਆ, ਅਭਰਾ ਨਹੀਂ ਪੜ੍ਹਨਾ ਇਹਨੂੰ, ਅਭਰਾ।
ਅਪਰਾ।
ਹਾਂ, ਅਭਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ, ਪੁਰੀ ਤੇ ਵਿਸਰਾਮ। ਜਿਸ ਦੇ ਸੋ ਪਾਵੈ, ਇੱਥੇ ਦੱਦੇ ਨੂੰ ਲਾ ਤੇ ਈੜੀ ਸਿਆਰੀ, ਦੇ।
ਦੇ।
ਈੜੀ ਸਿਆਰੀ ਬੋਲਣੀ ਹੈ, ਦੇ।
ਦੇ।
ਹਾਂ, ਇਹ ਈੜੀ ਸਿਆਰੀ। ਇਹੋ ਜਨਕ ਰਾਜ ਗੁਰ ਰਾਮਦਾਸ, ਇੱਥੇ ਵਿਸਰਾਮ ਹੈ। ਇਹ ਧਿਆਨ ਰੱਖਣਾ, ਇੱਥੇ ਔਂਕੜ ਲੱਗਾ ਹੈ, ਬੋਲਣਾ ਹੈ। ਇਹੋ ਜਨਕ ਰਾਜ ਗੁਰ ਰਾਮਦਾਸ ਤੁਝ ਹੀ ਬਣ ਆਵੈ, ਤੁਝ ਹੀ ਬਣ ਆਵੈ, ਬਣ ਆਵੈ। ਸਮਝ ਲੱਗੀ?
ਹਾਂਜੀ।
ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਦ੍ਰਿੜ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਇਹ ਧਿਆਨ ਰੱਖਣਾ, ਜਪੈ ਪੜ੍ਹਨਾ, ਜਪੇ ਨਹੀਂ ਪੜ੍ਹਨਾ। ਇੱਥੇ ਲੱਗੀਆਂ ਦੋ ਦਲਾਵਾਂ। ਤਿੰਨ ਜਨ ਦੁੱਖ ਪਾਪ ਕਹੋ ਕਤ ਹੋਵੈ ਜੀਉ, ਤਿੰਨ ਭਾਰਾ ਬੋਲਣਾ। ਤਾਰਨ ਤਰਨ ਖਿਨ ਮਾਤਰ ਜਾ ਕੋ ਦ੍ਰਿਸ਼ਟ ਧਾਰੈ, ਧਾਰੈ ਤੇ ਵਿਸਰਾਮ ਹੈ। ਤਰਨ ਤੇ ਜਮਕੀ ਲਾਉਣੀ ਹੈ। ਤਾਰਨ ਤਰਨ ਖਿਨ ਮਾਤਰ ਜਾ ਕੋ ਦ੍ਰਿਸ਼ਟ ਧਾਰੈ। ਹੁਣ ਸੱਸੇ ਦੇ ਪੈਰ ਵਿੱਚ ਟੈਂਕਾ ਲੱਗਾ ਹੈ, ਠੀਕ ਆ, ਤੇ ਜਿਹੜੀ ਸਿਹਾਰੀ ਸੱਸੇ ਨੂੰ ਲੱਗੀ ਇਹ ਟੈਂਕੇ ਨੂੰ ਪੈ ਜਾਣੀ ਹੈ। ਦ੍ਰਿਸ਼ਟ, ਹਾਂ, ਦ੍ਰਿਸ਼ਟ ਪੜ੍ਹਨਾ।
ਦ੍ਰਿਸ਼ਟ।
ਧਾਰੈ ਸ਼ਬਦ ਰਿੱਧ ਵਿਚਾਰੈ ਕਾਮ ਕ੍ਰੋਧ ਖੋਵੈ ਜੀਉ। ਜੀਅਨ ਸਭਨ ਦਾਤਾ ਅਗਮ ਗਿਆਨ ਵਿਖਿਆਤਾ, ਵਿਖਿਆਤਾ ਤੇ ਵਿਸਰਾਮ ਹੈ। ਇਸ ਨੂੰ ਗਿਆਨ ਪੜ੍ਹਨਾ ਹੈ। ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਗੱਗੇ ਸਿਹਾਰੀ ਐੜੇ ਕੰਨਾ ਨੰਨਾ, ਗਿਆਨ।
ਗਿਆਨ।
ਵਿਖਿਆਤਾ, ਇਹ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਦਾ ਉਚਾਰਨ ਹੋਵੇਗਾ ਬੱਬੇ ਸਿਹਾਰੀ ਖੱਖੇ ਸਿਹਾਰੀ ਐੜੇ ਕੰਨਾ ਤੱਤੇ ਕੰਨਾ, ਵਿਖਿਆਤਾ।
ਵਿਖਿਆਤਾ।
ਬੱਬੇ ਸਿਹਾਰੀ ਖੱਖੇ ਸਿਹਾਰੀ ਐੜੇ ਕੰਨਾ ਤੱਤੇ ਕੰਨਾ, ਵਿਖਿਆਤਾ। ਇੱਥੇ ਵਿਸਰਾਮ ਹੈ। ਐਨਸ ਧਿਆਨ ਧਾਵੈ, ਜਿਵੇਂ ਗਿਆਨ ਪੜਿਆ ਉਵੇਂ ਧਿਆਨ ਹੈ। ਧਾਵੈ ਪਲਕ ਨਾ ਸੋਵੈ ਜੀਉ, ਜਾ ਕੋ ਦੇਖਤ ਦਰਿਦਰ ਜਾਵੈ, ਦਰਿਦਰ।
ਦਰਿਦਰ।
ਹਾਂ, ਜਾਵੈ ਨਾਮ ਸੋ ਨਿਧਾਨ ਪਾਵੈ, ਪਾਵੈ ਤੇ ਵਿਸਰਾਮ ਹੈ। ਗੁਰਮੁਖ ਗਿਆਨ, ਜਿਵੇਂ ਆਪਾਂ ਪਿੱਛੇ ਧਿਆਨ ਪੜ੍ਹ ਕੇ ਆਏ ਆ, ਇਹਨੂੰ ਵੀ ਗਿਆਨ, ਗੱਗੇ ਸਿਹਾਰੀ ਐੜੇ ਕੰਨਾ, ਗਿਆਨ ਦੁਰਮਤ ਮੈਲ ਧੋਵੈ ਜੀਉ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ, ਦ੍ਰਿੜ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ। ਤਿੰਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਸਮਝ ਲੱਗ ਗਈ ਨੀ?
ਹਾਂਜੀ।
ਧਰਮ ਕਰਮ ਪੂਰੈ ਸਤਿਗੁਰ ਪਾਈ ਹੈ, ਧਰਮ ਕਰਮ, ਕਰਮ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਪੂਰੈ ਸਤਿਗੁਰ ਪਾਈ ਹੈ, ਜਾ ਕੀ ਸੇਵਾ ਸਿੱਧ ਸਾਧ ਮੁਨ ਜਨ ਸੁਰ ਨਰ। ਨਰ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਜਾ ਕੀ ਸੇਵਾ, ਸੇਵਾ ਤੇ ਯਮਕੀ ਹੈ। ਜਾ ਕੀ ਸੇਵਾ ਸਿੱਧ ਸਾਧ ਮੁਨ ਜਨ ਸੁਰ ਨਰ, ਨਰ ਤੇ ਵਿਸਰਾਮ ਲਾਉਣਾ। ਜਾਚਹਿ ਸ਼ਬਦ ਸਾਰ, ਫਿਰ ਯਮਕੀ। ਏਕ ਲਿਵ ਲਾਈ ਹੈ, ਏਕ ਲਿਵ ਲਾਈ ਹੈ।
ਲਾਈ ਹੈ,
ਫੁਨ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ। ਅਪਾਰ ਤੇ ਯਮਕੀ ਏ, ਨਿਰੰਕਾਰ ਤੇ ਵਿਸਰਾਮ ਲਾਉਣਾ ਹੈ। ਅਕਥ ਕਥਨ ਹਾਰ, ਫਿਰ ਯਮਕੀ ਇੱਥੇ। ਤੁਝ ਹੈ ਬੁਝਾਈ ਹੈ, ਤੁਝ ਹੈ ਬੁਝਾਈ ਹੈ। ਭਰਮ ਭੂਲੇ ਸੰਸਾਰ, ਛੁਟਹੁ ਜੂਨੀ ਸੰਘਾਰ। ਸੰਸਾਰ ਤੇ ਯਮਕੀ, ਸੰਘਾਰ ਤੇ ਵਿਸਰਾਮ। ਜਮ ਕੋ ਨਾ ਡੰਡ ਕਾਲ, ਕਾਲ ਤੇ ਯਮਕੀ। ਗੁਰਮਤਿ ਧਿਆਈ ਹੈ, ਗੁਰਮਤਿ ਧਿਆਈ, ਧੱਦੇ ਸਿਹਾਰੀ, ਐੜੇ ਕੰਨਾ, ਈੜੀ ਬਿਹਾਰੀ, ਧਿਆਈ ਹੈ। ਜਮ ਕੋ ਨਾ ਡੰਡ, ਇਹ ਵੱਖਰਾ ਵੱਖਰਾ ਪੜ੍ਹਨਾ। ਜਮ ਕੋ ਨਾ ਡੰਡ ਕਾਲ, ਗੁਰਮਤਿ ਧਿਆਈ ਹੈ। ਮਨ ਪ੍ਰਾਣੀ ਮੁਗਧ ਵਿਚਾਰ, ਵਿਚਾਰ ਤੇ ਯਮਕੀ। ਅਹਨਿਸ ਜਪ, ਇੱਥੇ ਵਿਸਰਾਮ ਜਪ ਤੇ। ਧਰਮ ਕਰਮ, ਕਰਮ ਤੇ ਫਿਰ ਯਮਕੀ। ਪੂਰੇ ਸਤਿਗੁਰ ਪਾਈ ਹੈ, ਪੂਰੇ ਸਤਿਗੁਰ ਪਾਈ ਹੈ। ਸਮਝ ਲੱਗ ਗਈ?
ਹਾਂਜੀ।
ਹਾਂ, ਆਪਣੀ ਸੰਥਿਆ ਇੱਥੇ ਤੱਕ ਹੋ ਚੁੱਕੀ ਸੰਪੂਰਨ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।